ਆਹ ਬੀਬੀ ਨੂੰ ਗੁਰਦੁਆਰਾ ਸਾਹਿਬ ਦੀ ਮੈਂਬਰਸ਼ਿਪ ਚਾਹੀਦੀ ਆ ਤਾਂ ਕਿ ਆਪਣੀਆਂ ਚੰਗੀਆਂ ਸੇਵਾਵਾਂ ਗੁਰਦੁਆਰਾ ਸਾਹਿਬ ਵਾਸਤੇ ਦੇ ਸਕੇ। ਤੇ ਇਹਨਾਂ ਨੇ ਕਮੇਟੀ ਮੈਂਬਰਾਂ ਨੂੰ ਆਪਣਾ ਲੈਟਰ ਵੀ ਲਿਖਿਆ ਸੀਗਾ ਤੇ ਉਹਨਾਂ ਨੇ ਖਾਲੀ ਮੋੜਤਾ। ਲੋਕ ਕਹਿੰਦੇ ਵੈਸੇ ਹੀ ਖਾਲੀ ਹੈ ਵੀ ਇਹ 'ਤੇ ਸਾਈਨ ਨਹੀਂ ਕੀਤੇ ਬੀਬੀ ਕਹਿੰਦੀ। ਲੋਕ ਕਹਿੰਦੇ ਉਹਨਾਂ ਨੇ ਸਾਈਨ ਕੀਤੇ ਸੀਗੇ ਵੀ ਫੋਟੋ ਕਾਪੀ ਦੂਸਰੀ ਦਿਖਾ ਰਹੀ ਹੈ। ਉਹਨਾਂ ਨੇ ਇਨਕਾਰ ਤਾਂ ਕਰ ਦਿੱਤਾ ਵੀ ਅਸੀਂ ਤੇਰੀਆਂ ਚੰਗੀਆਂ ਸੇਵਾਵਾਂ ਨਹੀਂ ਲੈਣੀਆਂ ਹੈਗੀਆਂ। ਮੇਰੀ ਹੱਥ ਜੋੜ ਕੇ ਕਮੇਟੀ ਮੈਂਬਰਾਂ ਨੂੰ ਬੇਨਤੀ ਹੈ ਵੀ ਛੇਤੀ ਤੋਂ ਪਹਿਲਾਂ ਇਹਨੂੰ ਜਲਦੀ ਜਲਦੀ ਕਮੇਟੀ ਮੈਂਬਰ ਹੋ ਸਕਦਾ ਪ੍ਰਧਾਨਗੀ ਦਿੱਤੀ ਜਾਵੇ ਤਾਂ ਕਿ ਛੇਤੀ ਛੇਤੀ ਆਪਣੀਆਂ ਸੇਵਾਵਾਂ ਗੁਰਦੁਆਰਾ ਸਾਹਿਬ ਵਿੱਚ ਪੇਸ਼ ਕਰ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀਆਂ ਬੀਬੀਆਂ ਦੀ ਭਰਤੀ ਹੋਣੀ ਜ਼ਰੂਰੀ ਹੈਗੀ। ਤੇ ਇਹ ਕਹਿੰਦੀ ਵੀ ਮੈਂ ਬਹੁਤ ਦਹਿਸ਼ਤ ਪਾਈ ਹੋਈ ਹੈਗੀ, ਵੀ ਇਸ ਤਰ੍ਹਾਂ ਦੇ ਦਹਿਸ਼ਤੀ ਬੰਦੇ ਨੂੰ ਵੀ ਕਮੇਟੀ ਦੇ ਵਿੱਚ ਸ਼ਾਮਲ ਕਰ ਲੈਣਾ ਚਾਹੀਦਾ ਹੈਗਾ। ਸੁਣਿਓ, ਇਹਦੇ ਨਾਲ ਵੀਡੀਓ ਐਡਿਟ ਕੀਤੀ ਹੋਈ ਹੈਗੀ, ਚੱਲ ਰਹੀ ਹੈਗੀ, ਵੀ ਜਲਦੀ ਤੋਂ ਜਲਦੀ ਹੀ ਇਸ ਨੂੰ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਜਾਵੇ। ਅੱਗੇ ਸੁਣੋ ਕੀ ਕਹਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਆਈ ਹੈ ਲੈਟਰ ਆਪਾਂ ਨੂੰ ਕਾਉਂਟੀ ਰੋਡ 42 ਵਿੰਡਜ਼ਰ ਗੁਰਦੁਆਰੇ ਚੋਂ। ਆਹ ਹੈਗਾ $300 ਦਾ ਚੈੱਕ ਜਿਹੜਾ ਇਹਨਾਂ ਨੇ ਮੈਨੂੰ ਮੋੜਿਆ। Good job. ਆਹ ਹੈਗੀ ਆ ਲੈਟਰ, ਇਹਨਾਂ ਦੀ ਲੈਟਰ ਪੈਡ ਹੈ ਪ੍ਰਿੰਟਡ, ਇਹ ਤੇ ਮੈਂ ਲੈਟਰ ਲਿਖਿਆ ਹੈ, ਪਰ ਜੇ ਤੁਸੀਂ ਗੌਰ ਫਰਮਾਓਗੇ ਤਾਂ ਸਿਰਫ ਇੰਗਲਿਸ਼ ਟਾਈਪ ਕੀਤਾ ਹੈ, ਕਿਸੇ ਦੇ ਵੀ ਸਿਗਨੇਚਰ ਜਾਂ ਗੁਰੂ ਘਰ ਦੀ ਸਟੈਂਪ ਨਹੀਂ ਹੈ। ਇਹ ਹੈਗੀ ਰਸੀਦ ਜਿਹੜਾ ਕੋਰੀਅਰ ਵਾਲਾ ਆਇਆ ਸੀ। ਹੁਣ ਪਤੰਦਰਾਂ ਨੇ ਘੱਟੋ ਘੱਟ $500 ਦਿੱਤਾ ਹੋਣਾ ਲਾਇਰ ਨੂੰ ਆ ਲੈਟਰ ਟਾਈਪ ਕਰਵਾਉਣ ਨੂੰ। ਆਹ ਜਿਹੜਾ ਪ੍ਰਾਈਵੇਟ ਕੋਰੀਅਰ ਵਾਲਾ 200-250 ਡਾਲਰ ਇਹ ਲੈ ਗਿਆ ਹੋਣਾ। ਇੱਕ NancyGrewal ਨੂੰ ਉਹਦੀ ਮੈਂਬਰਸ਼ਿਪ ਨਹੀਂ ਦੇਣੀ, ਇਹਨਾਂ ਨੇ ਗੱਲੇ ਵਿੱਚੋਂ $800 ਕੱਢ ਕੇ ਇੱਕ ਲੇਡੀ ਉੱਪਰ ਖਰਾਬ ਕਰਤਾ।
ਫੇਸਬੁੱਕੀ ਵਿਦਵਾਨਾਂ ਨੂੰ ਬੇਨਤੀ ਹੈ ਵੀ ਆਪਣਾ ਯੋਗਦਾਨ ਜ਼ਰੂਰ ਪਾਓ ਕਿਸੇ ਬੀਬੀ ਦੇ ਹੱਕ ਦੇ ਵਿੱਚ ਕੁਛ ਨਾ ਕੁਛ
ਕਿਉਂ? ਇਹਨਾਂ ਨੂੰ ਲੱਗਿਆ ਸਾਡੇ ਕਿਹੜੇ ਜੇਬ 'ਚ ਜਾਂਦੇ ਆ, ਸੰਗਤ ਦਾ ਹਰਾਮ ਦਾ ਪੈਸਾ ਹੈ, ਲਾ ਦੋ। ਸੋ ਇਹ ਇਸ ਪੈਸੇ ਨੂੰ ਹਰਾਮ ਦਾ ਸਮਝਦੇ ਆ, ਹਰਾਮ ਵਾਂਗੂ ਯੂਜ਼ ਕਰਦੇ ਆ। ਹੁਣ ਇਹ ਕਹਿੰਦੇ ਆ ਵੀ ਨੈਂਸੀ ਦਾ ਤਾਂ ਕੋਈ ਰੁਝਾਨ ਨਹੀਂ ਹੈ ਸਿੱਖੀ ਧਰਮ 'ਚ, ਸਾਨੂੰ ਨਹੀਂ ਲੱਗਦਾ, ਇਹ ਕੋਈ ਆ ਕੇ ਉੱਥੇ ਵਰਕਸ਼ਾਪ ਨਹੀਂ ਕਰਦੀ, this and that, ਇਸ ਲਈ ਸਾਨੂੰ ਏਦਾਂ ਐ ਲੱਗਿਆ।
ਤਾਂ ਕਿ ਜਲਦੀ ਤੋਂ ਜਲਦੀ ਇਹਨੂੰ ਗੁਰਦੁਆਰਾ ਸਾਹਿਬ ਦੀ ਪ੍ਰਧਾਨਗੀ ਮਿਲ ਸਕੇ।
ਪਹਿਲੇ ਮੈਂ ਇਹਨਾਂ ਨੂੰ ਪੁੱਛਾਂ ਵੀ ਮਾਮਿਓ, ਮੇਰੀ ਮਾਂ ਦੇ ਭਰਾਵੋ, ਵੀ ਤੁਸੀਂ ਇੱਕ ਜਣੇ ਨੇ ਵੀ ਸਾਈਨ ਨਹੀਂ ਕੀਤੇ। ਵੈਸੇ ਲੈਟਰ ਬੜੀ ਖੂਬਸੂਰਤ ਰਿਸਪੈਕਟਫੁਲ ਪਾਈ ਹੈ, ਆਈ ਸਵੇਅਰ ਟੂ ਗॉड, ਬੜੀ ਰਿਸਪੈਕਟ ਨਾਲ ਲੈਟਰ ਲਿਖੀ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਕੋਈ ਵੀ ਗੱਲ ਟੇਢੀ ਹੋਈ, ਨੈਂਸੀ ਨੇ ਬਾਲ ਦੀ ਖੱਲ ਕੱਢਣੀ ਹੈ। ਚਲੋ ਇਹ ਵੀ ਡਰ ਬੰਦੇ ਦਾ ਹੋਣਾ ਬਹੁਤ ਜ਼ਰੂਰੀ ਆ। ਇੰਨਾ ਦੇਖ ਲਓ ਵੀ ਮੇਰੀ ਇੰਨੀ ਦਹਿਸ਼ਤ ਆ, ਕਿਸੇ ਪਤੰਦਰ ਦੇ ਕਮੇਟੀ ਮੈਂਬਰ ਨੇ ਸਾਈਨ ਨਹੀਂ ਕੀਤੇ।
ਆਏ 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 ਆਏ, ਹੱਥ ਕੰਬਦੇ ਇਹਨਾਂ ਦੇ, ਆਏ ਆਏ, ਕਿਉਂਕਿ ਇਹ ਆਏ ਆਏ ਆ, ਠੀਕ ਹੈ, ਇਸ ਲਈ ਇਹਨਾਂ ਦੇ ਹੱਥ ਕੰਬ ਗਏ, ਇਹਨਾਂ ਨੇ ਸਾਈਨ ਨਹੀਂ ਮਾਰੇ ਇਹਦੇ ਉੱਪਰ। ਕਿਉਂ? ਨੈਂਸੀ ਕਿਤੇ ਸੂਹ ਨਾ ਕਰਦੇ, ਨੈਂਸੀ ਨੂੰ ਪਤਾ ਨਾ ਲੱਗ ਜੇ। ਸਾਰੇ ਕਮੇਟੀ ਮੈਂਬਰ ਵਾਲੇ ਕਹਿੰਦੇ ਮੈਂ ਨਹੀਂ ਸਾਈਨ ਕਰਨੇ ਭਾਜੀ, ਕੱਲ ਨੂੰ ਮੇਰੇ ਮਗਰ ਪੈ ਜੂਗੀ। ਦੂਜਾ ਕਹਿੰਦਾ ਮੈਂ ਨਹੀਂ ਕਰਨੇ, ਮੇਰੇ ਮਗਰ ਪੈ ਜੂਗੀ। ਹੁਣ ਜਿਹੜਾ ਪਰਪਲ ਸ਼ੈਂਪੂ ਵਾਲਾ ਬਾਬਾ, ਚਾਰ ਤਾਂ ਉਹਦੇ ਖਾਸ ਬੰਦੇ ਆ ਗਏ ਕਮੇਟੀ 'ਚ। ਇਹ ਉਹੀ ਪਰਪਲ ਸ਼ੈਂਪੂ ਵਾਲਾ ਵੀ ਜਿਹਦੇ ਡਰੱਗ ਦਾ ਕੇਸ ਪਿਆ ਸੀ। ਇਦਾਂ ਦੇ ਲੋਕ ਮੈਂਬਰਸ਼ਿਪ ਲੈ ਕੇ ਬੈਠੇ ਗੁਰੂ ਘਰ ਦੀ। Point be noted. ਇਹ ਬੰਦਾ ਹੋਇਆ ਨਾ ਪਿਛਲੇ ਸਾਲ ਮੈਨੂੰ ਟ੍ਰੈਸਪਾਸਿੰਗ ਦੇਣਾ ਚਾਹੁੰਦਾ ਸੀ, ਪਰ ਜਿਹੜੀ ਪੁਰਾਣੀ ਕਮੇਟੀ ਸੀ ਉਹਨਾਂ ਨੇ ਟ੍ਰੈਸਪਾਸਿੰਗ ਤੇ ਸਾਈਨ ਨਹੀਂ ਕੀਤੇ। ਅੱਜ ਇਹਦੇ ਚਾਰ ਬੰਦੇ ਆ ਗਏ ਤਾਂ ਇਹਨੇ ਮੇਰੀ ਮੈਂਬਰਸ਼ਿਪ ਕੈਂਸਲ ਕੀਤੀ ਸੀ, ਮੈਂਬਰਸ਼ਿਪ ਨਹੀਂ ਦੇਣੀ। ਸੋ ਸਾਡਾ ਧਿਆਨ ਨਹੀਂ ਜੀ, ਅਸੀਂ ਤਾਂ ਸਿੱਖੀ ਨਾਲ ਜੁੜੇ ਹੀ ਨਹੀਂ ਹੋਏ ਆ, ਪਰ ਜਿਹੜੇ ਡਰੱਗ ਵੇਚਦੇ ਆ, ਡਰੱਗ ਡੀਲਰ ਨੇ, ਜਿਨ੍ਹਾਂ ਦੇ ਧੀਆਂ ਪੁੱਤਾਂ ਜੇਲ੍ਹਾਂ 'ਚ ਨੇ, ਉਹ ਗੁਰਦੁਆਰੇ ਬਹਿ ਕੇ ਮੈਂਬਰਸ਼ਿਪ ਲੈ ਸਕਦੇ ਆ। ਵਾਓ। ਸੋ ਇਹ ਕਮੇਟੀ ਆ, ਇਹ 7 ਜਣਿਆਂ ਦੇ ਵਿੱਚ ਇੱਕ ਬੰਦਾ ਐਸਾ ਜਿਹਦੀ ਘਰ ਨੇ ਗਾਤਰਾ ਨਹੀਂ ਪਾਇਆ। ਸੋ ਅੰਮ੍ਰਿਤ ਛਕਦੇ ਜੋੜੇ, ਮੀਆਂ ਬੀਬੀ ਦੋਨਾਂ ਨੂੰ ਛਕਣਾ ਪੈਂਦਾ, ਇਹ ਨਹੀਂ ਕਿ ਇੱਕ ਨੇ ਛਕ ਲਿਆ ਤੇ ਦੂਜਾ ਨਹੀਂ, ਸੁੱਚਮਤਾ ਨਹੀਂ ਹੁੰਦੀ।
ਵਿੱਚ ਕਮੈਂਟ ਆਏ ਨੇ ਵੀ ਚਿੱਕੜ 'ਚ ਰੋੜਾ ਨਹੀਂ ਮਾਰਨਾ। ਮੈਂ ਵੀ ਕਹਿੰਦਾ ਵੀ ਨਹੀਂ ਚਿੱਕੜ ਦੇ ਵਿੱਚ ਰੋੜਾ ਮਾਰਨਾ ਹੈਗਾ।
ਸੋ ਜਿਹੜੀ ਬੇਅਦਬੀ ਹੈ ਸ਼੍ਰੀ ਸਾਹਿਬ ਦੀ, ਜਿਹੜੀ ਬੇਅਦਬੀ ਅੰਮ੍ਰਿਤ ਛਕਣ ਦੀ, ਉਹ ਇਹਨਾਂ ਦੇ ਕਮੇਟੀ ਮੈਂਬਰ ਨੇ ਕੀਤੀ।
ਵਧੀਆ ਕਮੇਟੀ।
ਉਸ ਕਮੇਟੀ ਮੈਂਬਰ ਨੂੰ ਕਮੇਟੀ ਚੋਂ ਜਲਦੀ ਤੋਂ ਜਲਦੀ ਕੱਢਿਆ ਜਾਵੇ, ਕਿਉਂਕਿ ਉਹਨੇ ਬੇਅਦਬੀ ਕੀਤੀ। ਹੁਣ ਰਹੀ ਗੱਲ ਇਲੈਕਸ਼ਨਸ ਦੀ, ਮੈਂ ਤੁਹਾਨੂੰ ਪਹਿਲੇ ਵੀ ਅਨਾਉਂਸਮੈਂਟ ਕੀਤੀ ਸੀ ਕਿ ਕਈਆਂ ਨੂੰ ਵਹਿਮ ਸੀ ਕਿ 20 ਸਤੰਬਰ ਤੋਂ ਬਾਅਦ ਗੱਲ ਕਰਾਂਗੇ, ਹੁਣ ਕਹਿੰਦੇ ਵੀ 1 ਅਕਤੂਬਰ ਤੋਂ ਬਾਅਦ। ਸੋ ਬਿਲਕੁਲ ਜੀ, ਵਿੰਡਜ਼ਰ ਸ਼ਹਿਰ ਦਾ ਕਾਉਂਟੀ ਰੋਡ 42 ਤੇ ਜਿਹੜਾ ਪੁਰਾਣਾ ਗੁਰੂ ਘਰ ਹੈ, ਹੁਣ ਤਿੰਨ ਹੋ ਗਏ ਨੇ, ਇਸ ਲਈ ਮੈਨੂੰ ਦੱਸਣਾ ਪੈਣਾ, ਪੁਰਾਣਾ ਵੱਡਾ ਗੁਰੂ ਘਰ ਹੈ। ਸੋ ਅਸੀਂ ਇਲੈਕਸ਼ਨ ਕਰਵਾ ਰਹੇ ਹਾਂ ਦਸੰਬਰ 'ਚ, ਜਿਹਦੇ ਵਿੱਚ ਅੱਜ ਮੈਂ ਅਨਾਉਂਸਮੈਂਟ ਕਰ ਰਹੀ ਹਾਂ ਕਿ ਡਾਕਟਰ ਸੁਖਦੇਵ ਕੂਨਰ, ਦਾ ਵੰਡਰਫੁਲ ਪਰਸਨੈਲਿਟੀ, ਓਨਾ ਹੋਨੈਸਟ ਇਮਾਨਦਾਰ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਵੇਖਿਆ। ਸੋ ਮੈਂ ਉਹਨਾਂ ਨਾਲ ਸਟੈਂਡ ਕਰ ਰਹੀ ਹਾਂ, ਉਹ ਖੜ ਰਹੇ ਨੇ ਇਲੈਕਸ਼ਨ ਦੇ ਵਿੱਚ। ਜੇ ਤੁਸੀਂ ਚਾਹੁੰਦੇ ਹੋ ਨਾ ਕਿ ਗੁਰਦੁਆਰੇ ਤੇ ਜਿਹੜੇ ਅੰਦਰ ਸਾਰੇ ਤਾਮਝਾਮ ਇੰਨੇ ਸਾਲਾਂ ਤੋਂ ਕੰਜਰ ਘਾਟ ਚੱਲ ਰਿਹਾ ਬੰਦ ਹੋਵੇ, ਤਾਂ ਇਮਾਨਦਾਰ ਬੰਦੇ ਨੂੰ ਵੋਟ ਪਾਇਓ। ਜੇ ਤੁਸੀਂ ਵੋਟ ਚੋਰਾਂ ਨੂੰ ਪਾਉਣੀ ਆ ਤਾਂ ਇਹ ਕੰਜਰ ਘਾਟ ਐਂ ਚੱਲਣਾ ਗੁਰੂ ਘਰ ਦੇ ਵਿੱਚ। ਸੋ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ ਕਿ ਸਾਥ ਦਿਓ ਡਾਕਟਰ ਸੁਖਦੇਵ ਸਿੰਘ ਕੂਨਰ ਅੰਕਲ ਦਾ। ਕੂਨਰ ਅੰਕਲ ਕਦੇ ਆਪਣੇ ਮੂੰਹੋਂ ਨਹੀਂ ਦੱਸਣਗੇ, ਸੁਖਦੇਵ ਕੂਨਰ ਜੀ ਕਦੇ ਆਪਣੇ ਮੂੰਹੋਂ ਨਹੀਂ ਦੱਸਣਗੇ ਕਿ ਉਹਨਾਂ ਨੇ ਵਿੰਡਜ਼ਰ ਸ਼ਹਿਰ 'ਚ ਕਿੰਨੇ ਬੱਚਿਆਂ ਦੀ ਮਦਦ ਕੀਤੀ। ਮੈਂ ਅੱਖੀਂ ਦੇਖੀ ਆ, ਬੱਚੇ ਕਈ ਸੁਸਾਈਡ ਤੱਕ ਕਰਨ ਚਲੇ ਗਏ ਸੀ, ਫੀਸ ਭਰਨ ਨੂੰ ਪੈਸੇ ਨਹੀਂ ਹੈ। ਉਹਨਾਂ ਨੇ ਸਭ ਕੁਝ ਵੇਚਤਾ, ਉਹਨਾਂ ਨੇ ਸਭ ਕੁਝ ਲੁਟਾਤਾ ਸਿਰਫ ਦਾਨ ਪੁੰਨ 'ਚ। ਫਲਾਣੇ ਨਿਆਣੇ ਦੀ ਫੀਸ ਭਰਤੀ, ਉਹ ਕੋਈ ਕੁੜੀ ਚਲੀ ਗਈ ਜੀ ਮੈਨੂੰ ਕੈਂਸਰ ਆ, ਮੈਂ ਪੱਕੀ ਨਹੀਂ, ਮੇਰਾ ਇਲਾਜ ਕਰਾਉਣਾ, ਮੈਨੂੰ ਇੰਨੇ ਪੈਸੇ ਚਾਹੀਦੇ, ਉਹਨੂੰ ਹੈਲਪ ਕਰਤੀ। ਅੱਜ ਮੈਂ ਵੀ ਜਿਸ ਮੁਕਾਮ ਤੇ ਆ, ਮੈਂ ਵੀ ਹਵਾ ਛੁੱਟੀ ਫਿਰਦੀ ਰਹਿੰਦੀ ਆ ਨਾ, ਤੇ ਮੈਂ ਜਿਸ ਮੁਕਾਮ ਤੇ ਆ, ਪੈਰਾਂ ਤੇ ਖੜੀ ਆ, ਉਹ ਇਹਨਾਂ ਦੀ ਬਦੌਲਤ ਆ। ਮੈਂ ਸਮੁੰਦਰ ਦੇ ਵਿੱਚ ਡੁੱਬ ਰਹੀ ਸੀ, ਮੇਰਾ ਹੱਥ ਕਿਸੇ ਨੇ ਫੜਿਆ ਨਹੀਂ ਸੀ।
ਸਿਰਫ ਸੁਖਦੇਵ ਅੰਕਲ ਸੀ ਡਾਕਟਰ ਸਾਹਿਬ, ਜਿਨ੍ਹਾਂ ਨੇ ਮੈਨੂੰ ਉਸ ਸਮੁੰਦਰ ਤੋਂ ਕੱਢਿਆ, ਮੈਨੂੰ ਪੈਰਾਂ ਤੇ ਖੜਾ ਕੀਤਾ। ਤੇ ਅੱਜ ਦੇਖ ਲਓ, ਉਹਨਾਂ ਨੇ ਇੱਕ ਨੇਕ ਦਿਲ ਨਾਲ ਮੇਰੀ ਮਦਦ ਕੀਤੀ। ਉਹਨਾਂ ਦੀ ਮਦਦ ਦੇ ਪਿੱਛੇ ਕੋਈ ਸਵਾਰਥ ਨਹੀਂ ਸੀ। ਇੱਕ ਨੇਕ ਦਿਲ ਨਾਲ ਮਦਦ ਕੀਤੀ ਤੇ ਉਹ ਮਦਦ ਮੈਨੂੰ ਇੰਨੀ ਫਲੀ ਕਿ ਮੈਂ ਉਸ ਮਦਦ ਤੋਂ ਨਵੀਂ ਗੱਡੀ ਲਿੱਤੀ, ਆਪਣਾ ਘਰ ਲਿੱਤਾ, ਆਪਣੀ ਮਮ ਨੂੰ ਇੱਥੇ ਸੱਦਿਆ। ਮੈਂ ਵੈਲ ਸੈੱਟ ਹੋ ਗਈ ਉਹਨਾਂ ਦੀ ਮਦਦ ਤੋਂ, ਕਿਉਂਕਿ ਜਦੋਂ ਮਦਦ ਕਰਦੇ ਹੋ, ਮਦਦ ਦੇ ਪਿੱਛੇ ਇਹ ਨਹੀਂ ਕਹਿੰਦੇ ਵੀ ਹਾਂ ਹੁਣ ਇਹਦੀ ਮਦਦ ਕਰੂੰਗਾ, ਮੁੜ ਕੇ ਇਹਦੇ ਤੋਂ ਫਿਰ ਆਹ ਮੰਗੂ। ਜਿਵੇਂ ਲੋਕ ਕਰਦੇ ਨਾ, ਮਦਦ ਕਰਕੇ ਤੁਸੀਂ ਸਵਾਰਥ ਨਾਲ ਕਿਸੇ ਦੀ ਮਦਦ ਕਰਦੇ ਹੋ, ਉਹ ਮਦਦ ਕਦੀ ਨਹੀਂ ਲੱਗਦੀ। ਨਿਸਵਾਰਥ ਭਾਵਨਾ ਨਾਲ ਇਨਸਾਨ ਦੀ ਮਦਦ ਕਰੋ। ਹੁਣ ਜੇ ਤੁਸੀਂ ਦੇਖੋ, ਤੁਸੀਂ ਕਹੋਗੇ ਵੀ ਡਾਕਟਰ ਸੁਖਦੇਵ ਕੂਨਰ ਜੀ ਨਾਲ ਮੇਰੀ ਕਿਉਂ ਬਣਦੀ, ਉਹ ਤਾਂ ਖਾਲਿਸਤਾਨੀ ਨੇ। ਬਿਲਕੁਲ ਖਾਲਿਸਤਾਨੀ ਨੇ, ਪਰ ਬੰਦੇ ਬਹੁਤ ਚੰਗੇ ਨੇ। ਮੈਂ ਤੁਹਾਨੂੰ ਪਹਿਲੇ ਕਿਹਾ, ਮੈਂ ਸਿਰਫ ਉਹੀ ਖਾਲਿਸਤਾਨੀਆਂ ਦੇ ਵਿਰੁੱਧ ਹਾਂ ਜਿਹੜੇ ਪੁੱਠੇ ਸਿੱਧੇ ਕੰਮ ਕਰਦੇ ਆ, ਜਿਹੜੇ ਆਪਣੀ ਲਿਮਿਟਸ ਕ੍ਰਾਸ ਕਰਦੇ ਆ। ਪਰ ਅੰਕਲ ਨੇ ਕਦੀ ਵੀ ਆਪਣੀ ਕੋਈ ਐਸੀ ਲਿਮਿਟ ਕ੍ਰਾਸ ਨਹੀਂ ਕੀਤੀ। ਉਹ ਆਪਣੇ ਖਾਲਿਸਤਾਨ ਦਾ ਪ੍ਰਚਾਰ ਕਰਦੇ, ਮੈਨੂੰ ਕਦੀ ਕੋਈ ਪ੍ਰੋਬਲਮ ਨਹੀਂ ਹੈ। ਉਹਨਾਂ ਨੂੰ ਮੇਰੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਕਿ ਮੈਂ ਆਪਣੇ ਇੰਡੀਆ ਨੂੰ ਪਿਆਰ ਕਰਦੀ ਹਾਂ। ਸੋ ਇਹ ਲੜਾਈ ਸਾਡੀ ਕੋਈ ਪਰਸਨਲ, ਮੇਰੀ ਕੋਈ ਪਰਸਨਲ ਖਾਲਿਸਤਾਨ ਨਾਲ ਲੜਾਈ ਨਹੀਂ, ਲੜਾਈ ਵਿਚਾਰਾਂ ਦੀ ਹੈ। ਨਹੀਂ ਵਿਚਾਰ ਮੈਚ ਹੁੰਦੇ, ਪਰ ਮੈਂ ਉਹਨਾਂ ਨੂੰ ਗੋਡਫਾਦਰ ਮੰਨਿਆ ਆਪਣੀ ਲਾਈਫ 'ਚ, ਉਹ ਮੈਨੂੰ ਬੇਟੀ ਮੰਨਦੇ ਨੇ।
ਇਸ ਬੀਬੀ ਦਾ ਪੂਰਾ ਨਾਮ ਦੱਸਿਓ ਕੀ ਹੈ? ਇੱਕ ਤਾਂ ਮੈਨੂੰ ਪਤਾ ਹੀ ਹੈਗਾ, ਇੱਕ ਹੋਰ ਨਾਮ ਹੈਗਾ ਜਿਹੜਾ ਇੰਡੀਆ ਦੇ ਵਿੱਚ ਸੀਗਾ ਪਹਿਲਾਂ, ਉਹਦਾ ਨਾਮ ਜ਼ਰੂਰ ਦੱਸ ਦਿਓ।
ਸੋ ਬੜਾ ਦੁੱਖ ਲੱਗਦਾ ਮਨ ਨੂੰ, ਇਹ ਉਹ ਸ਼ਖਸ, ਉਹ ਪਰਸਨੈਲਿਟੀ ਆ ਵੀ ਜਿਨ੍ਹਾਂ ਨੇ ਇਹ ਗੁਰਦੁਆਰਾ ਬਣਾਇਆ, ਜਿਹਦੀ ਨੀਂਵ ਰੱਖੀ, ਲੋਕਾਂ ਦੇ ਘਰ ਜਾ ਜਾ ਕੇ ਉਹਨਾਂ ਨੇ ਪੈਸਾ ਇਕੱਠਾ ਕੀਤਾ, ਖੁਦ ਆਪਣੇ ਵੱਲੋਂ ਇੰਨਾ ਪੈਸਾ ਪਾਇਆ। ਤੇ ਅੱਜ ਉਹੀ ਸ਼ਖਸ ਨੂੰ ਕਹਿੰਦੇ ਆ ਆਹ ਕਮੇਟੀ ਵਾਲੇ, ਇਹ ਤਾਂ ਪਾਗਲ ਹੈ ਜੀ, ਇਹਨੂੰ ਨਹੀਂ ਵਾੜਨਾ ਜੀ ਗੁਰਦੁਆਰੇ, ਇਹ ਤਾਂ ਲੰਗਰ ਹਾਲ ਚੋਂ ਜੀ ਬੈਂਚ ਚੱਕ ਕੇ ਸੁੱਟ ਦੂਗਾ, ਇਹ ਤਾਂ ਜਿਹੜੇ ਲੰਗਰ ਬਣਾਉਂਦੇ ਉਹ ਬੰਦੇ ਭਜਾ ਦੇਣੇ ਆ।
ਬੀਬੀ ਦੀਆਂ ਭਾਵਨਾਵਾਂ ਦੀ ਕਦਰ ਕਰੋ ਸਿੰਘ ਸਾਹਿਬਾਨ ਜੀ। ਇਹਨੂੰ ਪ੍ਰਧਾਨਗੀ ਨਾ, ਸੌਰੀ, ਆਪਣੀ ਮੈਂਬਰਸ਼ਿਪ ਜ਼ਰੂਰ ਦਿਓ।
ਇਹ ਉਹ ਅਸੀਂ ਜੀ ਪੈਸੇ ਦਿੰਨੇ ਆ, ਜਿਹੜੇ ਲੰਗਰ ਬਣਾਉਂਦੇ ਨਾ ਗੁਰਦੁਆਰੇ 'ਚ ਸੇਵਾ ਨਹੀਂ ਕਰਾਉਂਦੇ, ਇਹ ਨਾ ਸੋਚਿਓ ਸੇਵਾ ਕਰ ਰਹੇ ਨੇ ਉਹ। ਇਹ ਕਮੇਟੀ ਵਾਲੇ ਕਹਿੰਦੇ ਅਸੀਂ ਪੈਸੇ ਤੇ ਲਾਏ ਹੋਏ ਆ, ਪੈਸੇ ਦੇ ਰਹੇ ਆ ਦਿਹਾੜੀ ਉਹਨਾਂ ਨੂੰ, ਤੇ ਇਹਨਾਂ ਨੇ ਤਾਂ ਕਹਿੰਦੇ ਬੰਦੇ ਭਜਾ ਦੇਣੇ।